ludhiana ਦੇ ਪਿੰਡ ਖਾਸੀ ਕਲਾਂ ਵਿੱਚ ਬਣੇ ਜਮੀਆਤ ਉਲਮਾ ਦੇ ਰਾਹਤ ਸਮੱਗਰੀ ਸੈਂਟਰ ਵਿੱਚ ਅੱਜ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਪਹੁੰਚੇ। ਇੱਥੇ ਲਗਭਗ ਪੱਚੀ ਗੱਡੀਆਂ ਰਾਹਤ ਸਮੱਗਰੀ ਬਾੜ੍ਹ ਪ੍ਰਭਾਵਿਤ ਖੇਤਰਾਂ ਲਈ ਰਵਾਨਾ ਕੀਤੀ ਗਈ ਹੈ। ਮੰਤਰੀ ਨੇ ਕਿਹਾ ਹੈ ਕਿ ਪੰਜਾਬ ਦੇ ਲੋਕ ਲਈ ਮੁਸਲਿਮ ਭਾਈਚਾਰੇ ਵੱਲੋਂ ਦਿੱਤਾ ਯੋਗਦਾਨ ਕਾਬਲ ਏ ਤਾਰੀਫ ਹੈ। ਇਸ ਲਈ ਪੰਜਾਬ ਸਰਕਾਰ ਅਤੇ ਲੋਕ ਜਮੀਆਤ ਉਲਮਾ ਦਾ ਧੰਨਵਾਦ ਕਰਦੇ ਹਨ। ਇਸ ਮੌਕੇ ਮੁੱਖ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਵੀ ਅ, ਲੋਕਾਂ ਦੀ ਮਦਦ ਲਈ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਹਰ ਕਿਸੇ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੁਹੰਮਦ ਆਰਿਫ ਨੇ ਦੱਸਿਆ ਕਿ ਬਾੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕਿਸਾਨਾਂ ਲਈ ਬੀਜ, ਤੇਲ, ਖਾਦ ਆਦਿ ਵਰਗੀ ਖੇਤੀ ਸੰਬੰਧੀ ਸਮੱਗਰੀ ਭੇਜੀ ਗਈ ਹੈ। ludhiana ਤੋਂ ਟਿੰਕੂ ਭਾਟੀਆ ਦੀ ਖਾਸ ਰਿਪੋਰਟ।
ਅੱਜ ਅਸੀਂ ਖੜੇ ਹਾਂ ਕਰਮ ਅਹ ਖਾਸੀ ਪਿੰਡ, ਸਰਪੰਚ ਸਾਡੇ ਕਰਮਜੀਤ ਜੀ ਖਾਸੀ ਜੀ, ਸਾਡੇ ਹੋਰ ਚੇਅਰਮੈਨ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਖੜੇ ਨੇ। ਸਭ ਤੋਂ ਖਾਸ ਸਾਡੇ ਮਹਿਮਾਨ, ਸਾਡੇ ਭਰਾ, ਸਾਰੇ ਮੁਸਲਿਮ ਭਾਈਚਾਰਾ, ਹਜ਼ਰਤ ਮੌਲਾਨਾ ਜੀ ਦਾ ਪਰਿਵਾਰ, ਉਹਨਾਂ ਦੇ ਸੇਵਾਦਾਰ। ਸੋ ਅਸੀਂ ਸਾਰੇ ਹੀ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਬੋਲਦੇ ਵੀ ਆ ਰਹੇ ਆ। ਤੇ ਅੱਜ ਸ਼ੁਰੂ ਤੋਂ ਦੇਖਣ ਨੂੰ ਮਿਲਦਾ ਕਿ ਕੁਝ ਸ਼ਰਾਰਤੀ ਅਨਸਰ ਜ਼ਰੂਰ ਇਹਨਾਂ ਨੂੰ ਸਾਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਪਿਆਰ ਜਿਹੜਾ ਕਦੀ ਘਟਦਾ ਨਹੀਂ, ਪਿਆਰ ਹਮੇਸ਼ਾ ਵੱਧਦਾ ਹੈ। ਸੋ ਅੱਜ ਪੰਜਾਬ ਤੇ ਹੜ੍ਹਾਂ ਦੇ ਕਾਰਨ ਏਡੀ ਵੱਡੀ ਵਿਪਤਾ ਪਈ ਹੈ। ਹੜ੍ਹ ਪੀੜਤ ਪਰਿਵਾਰ ਤੇਈ ਸੌ ਪਿੰਡ ਰੁੜ ਗਏ, ਸੱਤ ਲੱਖ ਬੰਦਾ ਬੇਘਰ ਹੋ ਗਿਆ, ਵੀਹ ਲੱਖ ਬੰਦਾ ਇਸ ਹੜ੍ਹਾਂ ਦੀ ਮਾਰ ਜੂਝ ਰਿਹਾ, ਪੰਜ ਲੱਖ ਜ- ਜਿਹੜੀ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਤਬਾਹ ਹੋ ਗਈ ਤੇ ਜਿਹੜੇ ਖੇਤ ਆ ਉਹ ਵੀ ਡੁੱਬੇ ਪਏ ਨੇ ਮਲਬੇ ਨਾਲ, ਰੇਤਾਂ ਨਾਲ। ਸੋ ਇਹ ਸਾਰੇ ਜਿਹੜਾ ਨੁਕਸਾਨ, ਛਪੰਜਾ, ਪਚਵੰਜਾ ਛਪੰਜਾ ਜਾਨਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕਾਂ ਦੇ ਪਸ਼ੂ ਜਿਹੜੇ ਆ ਉਹਨਾਂ ਨੂੰ ਮਰ ਗਏ, ਕੋਈ ਰੁੜ ਗਏ, ਕੋਈ ਪਾਕਿਸਤਾਨ ਚਲ ਗਏ। ਸੋ ਬਹੁਤ ਸਾਰੇ ਜਿਹੜੇ ਬੇਘਰ ਹੋਏ, ਜਿਹੜੇ ਪਰਿਵਾਰਾਂ ਦੇ ਲਈ ਜਿਹੜੇ ਇਸ ਟਾਈਮ ਤੇ ਇਸ ਮੁਸੀਬਤ ਦੇ ਵਿੱਚ, ਕਿਉਂਕਿ ਕੁਦਰਤੀ ਮਾਰ ਹੈ, ਸੋ ਇਸ ਕੁਦਰਤੀ ਮਾਰ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਐਨ ਜੀ ਓ, ਸਰਕਾਰ, ਪ੍ਰਸ਼ਾਸਨ ਸਾਰੇ ਲੱਗੇ ਹੋਏ ਨੇ। ਸੋ ਅੱਜ ਬਹੁਤ ਖੁਸ਼ੀ ਹੈ ਕਿ ਜਦੋਂ ਦਾ ਹੜ੍ਹ ਆਇਆ, ਸੋ ਸਾਡੇ ਮੁਸਲਿਮ ਭ- ਭਰਾਵਾਂ ਨੇ ਅਲੱਗ-ਅਲੱਗ ਸਟੇਟਾਂ ਚੋਂ ਸਾਰਾ ਸਮਾਨ ਭੇਜਿਆ ਗਿਆ। ਸੋ ਇਹਨਾਂ ਨੇ ਜਦੋਂ ਦੇਖਿਆ ਮੌਕੇ ਤੇ ਕਿ ਬਹੁਤ ਸਾਰਾ ਸਮਾਨ ਉੱਥੇ ਜਮ੍ਹਾਂ ਹੋ ਰਿਹਾ ਸੀ, ਲੋਕਾਂ ਕੋਲ ਪਹੁੰਚ ਨਹੀਂ ਪਾ ਰਿਹਾ ਸੀ, ਪਾਣੀ ਚੜ੍ਹਿਆ ਹੋਇਆ ਸੀ, ਕਿਸ਼ਤੀਆਂ ਰਾਹੀਂ ਜਿੰਨਾ ਕੁ ਲੋੜ ਸੀ ਨਾਲ ਦੀ ਨਾਲ ਉੱਥੇ ਪਹਿਲਾਂ ਵੀ ਪਹੁੰਚਾਇਆ, ਪਰ ਜ਼ਿਆਦਾ ਸਮਾਨ ਜਿਹੜਾ ਦੇਖਿਆ ਵੀ ਖਰਾਬ ਨਾ ਹੋਵੇ, ਇਹਨਾਂ ਨੇ ਇੱਥੇ ਗੋਦਾਮ ਖਾਸੀ 'ਚ ਲਿਆ, ਉੱਥੇ ਜਮ੍ਹਾਂ ਕੀਤਾ। ਸਰਪੰਚ ਸਾਹਿਬ ਦੇ ਨਾਲ ਸੇਵਾ ਲਈ ਭਰਾ ਨੇ ਮਹੀਨਾ ਡੇਢ ਮਹੀਨੇ ਤੋਂ ਇੱਥੇ ਕੰਟੀਨਿਊ ਸੇਵਾ ਕਰ ਰਹੇ ਨੇ ਇਸ ਸਮਾਨ ਨੂੰ ਸਾਂਭਣ ਦੀ। ਸੋ ਅੱਜ ਇਹ ਸਾਰਾ ਹੀ ਸਮਾਨ ਜਿਹੜਾ ਗੱਡੀਆਂ, ਪੱਚੀ ਗੱਡੀਆਂ ਮੁਸਲਿਮ ਭਾਈਚਾਰੇ ਵੱਲੋਂ ਅੱਜ ਜਾ ਰਹੀਆਂ ਅਲੱਗ-ਅਲੱਗ ਜਗ੍ਹਾ, ਅਜਨਾਲਾ, ਸੁਲਤਾਨਪੁਰ ਲੋਧੀ, ਜਿੱਥੇ ਜਿੱਥੇ ਵੀ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਜਿੱਥੇ ਵੀ ਲੋੜ ਹੈ, ਸਾਰਿਆਂ ਦੇ ਨੰਬਰ ਸੰਪਰਕ ਹੋ ਗਏ, ਸਾਰਿਆਂ ਨੂੰ ਉਸ ਸਮਾਨ ਜਾ ਕੇ ਪਹੁੰਚਾ ਰਿਹਾ। ਖਾਸ ਇਹਦੇ 'ਚ ਰਾਸ਼ਨ ਹੈ, ਇਹਦੇ 'ਚ ਕਣਕ ਦਾ ਬੀਜ ਹੈ, ਕਿਉਂਕਿ ਹੁਣ ਕਣਕ ਬੀਜੀ ਜਾਣੀ ਹੈ ਝੋਨੇ ਤੋਂ ਬਾਅਦ, ਝੋਨਾ ਤਾਂ ਖਤਮ ਹੋ ਗਿਆ। ਹੁਣ ਇਹ ਜ਼ਮੀਨਾਂ ਤਿਆਰ ਕਰਾਵਾਂਗੇ, ਨਾਲ ਸਰਕਾਰ ਲੱਗੂਗੀ, ਨਾਲ ਸਾਡੇ ਪੰਜਾਬ ਦੀ ਸਾਡੇ ਉਹ ਪਰਿਵਾਰ, ਸਾਰੇ ਨੌਜਵਾਨ, ਬਜ਼ੁਰਗ, ਸਾਰੇ ਜਿਹਨਾਂ ਕੋਲ ਟਰੈਕਟਰ ਨਾਲ ਲੈ ਕੇ ਇਹ ਤੇਈ ਸੌ ਪਿੰਡ ਨੂੰ ਠੀਕ ਕਰਾਂਗੇ। ਤੇ ਨਾਲ ਦੀ ਨਾਲ ਦੇਖੋ, ਸਾਡੇ ਮੁਸਲਿਮ ਭਾਈਚਾਰੇ ਨੂੰ ਬੀਜ ਵੀ ਆਇਆ, ਖਾਦ ਵੀ ਆਈ, ਵੱਧ ਤੋਂ ਵੱਧ ਇਹ ਸੇਵਾ ਜੇ ਅੱਜ ਪੱਚੀ ਗੱਡੀਆਂ ਦੀ ਪਹਿਲੀ ਕਿਸ਼ਤ ਇਹ ਭੇਜ ਰਹੇ ਆ। ਸੋ ਉਹਨਾਂ ਨੇ ਦੱਸਿਆ ਕਿ ਬਹੁਤ ਸਾਰਾ ਸਮਾਨ ਮੁਸਲਿਮ ਭਾਈਚਾਰੇ ਨੂੰ ਆਇਆ ਆਇਆ ਤੇ ਹੋਰ ਵੀ ਆ ਰਿਹਾ। ਸਾਰਾ ਹੀ ਸਮਾਨ, ਟੋਟਲ ਦਾ ਟੋਟਲ ਸਮਾਨ ਜਿਹੜੇ ਤੇਈ ਸੌ ਪਿੰਡਾਂ ਦੇ ਵਿੱਚ ਪਹੁੰਚੂਗਾ। ਸੋ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ, ਮੈਂ ਆਪਣੇ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਸੋ ਇੱਕ ਮੈਂ ਮੁਸਲਿਮ ਭਾਈਚਾਰੇ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਨੂੰ ਦੁਬਾਰਾ ਖੜ੍ਹਾ ਕਰਨ ਲਈ, ਪੰਜਾਬ ਨੂੰ ਰੰਗਲਾ ਬਣਾਉਣ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਿਸ਼ਨ ਚੜ੍ਹਦੀ ਕਲਾ ਅਸੀਂ ਤਿਆਰ ਕੀਤਾ, ਜਿਹਦੇ 'ਚ ਬਹੁਤ ਸਾਰੇ ਲੋਕ ਯੋਗਦਾਨ ਪਾ ਰਹੇ ਆ। ਚਾਹੇ ਕੋਈ ਦਸ ਰੁਪਈਏ ਪਾਵੇ, ਕੋਈ ਸੌ ਪਾਵੇ, ਕੋਈ ਹਜ਼ਾਰ ਪਾਵੇ, ਜਿੰਨੀ ਵੀ ਆਪਣੀ ਹੈਸੀਅਤ ਦੇ ਮੁਤਾਬਕ ਸਾਰੇ ਯੋਗਦਾਨ ਪਾ ਰਹੇ ਆ। ਸੋ ਮੈਂ ਅੱਜ ਭਰਾਵਾਂ ਨੂੰ ਬੇਨਤੀ ਕੀਤੀ ਹੈ ਕਿ ਹੁਣ ਜੇ ਜਿਹੜਾ ਹੋਰ ਵੀ ਕੋਈ ਭਰਾ ਯੋਗਦਾਨ ਪਾਉਣਗੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ, ਉਹਦੇ ਤੇ ਡਿਟੇਲ 'ਚ ਜਾ ਸਕਦਾ। ਪੰਜਾਬ ਤੇ ਰੰਗਲਾ ਡਾਟ ਗੋਵ ਇਨ ਦੇ ਜਿਹੜੀ ਵੈਬਸਾਈਟ ਬਣਾਈ ਹੈ, ਉਹਦੇ ਵਿੱਚ ਵੀ ਇਹ ਜਾ ਕੇ ਚੰਗੀ ਤਰ੍ਹਾਂ ਦੇਖ ਸਕਦੇ। ਤੇ ਨਾਲੇ ਜੇ ਇੱਕ ਰੁਪਈਆ ਕੋਈ ਦਊਗਾ ਤੇ ਸਵਾ ਰੁਪਈਆ ਅਸੀਂ ਉੱਥੇ ਲਾਵਾਂਗੇ, ਤਾਂ ਜੋ ਦੁਬਾਰਾ ਜਿਹੜੇ ਤੇਈ ਸੌ ਪਿੰਡ ਹੈ, ਬੇਘਰ ਹੋਏ ਲੋਕ ਹੈ, ਦੁਬਾਰਾ ਉਹਨਾਂ ਨੂੰ ਛੱਤ ਮਿਲ ਸਕੇ, ਉਹਨਾਂ ਦਾ ਚੁੱਲ੍ਹਾ ਬਲ ਸਕੇ, ਉਹਨਾਂ ਦੀ ਜ਼ਮੀਨ ਦੁਬਾਰਾ ਉਪਜਾਊ ਹੋ ਸਕੇ। ਸੋ ਮੈਂ ਹਰ ਰੋਜ਼ ਇਸ ਚੈਨਲ ਦੇ ਜ਼ਰੀਏ ਹਰ ਇੱਕ ਭਰਾਵਾਂ ਨੂੰ ਬੇਨਤੀ ਕਰਦਾ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜ਼ਰੂਰ ਸਹਿਯੋਗ ਪਾਈਏ, ਤਾਂ ਜੋ ਪੰਜਾਬ ਮੁੜ ਪੈਰਾਂ 'ਤੇ ਖੜ੍ਹਾ ਹੋ ਸਕੇ।
जो आज गाड़ियां राहत सामग्री के लिए दी जा रही हैं, रवाना की जा रही है, उसमें क्या सामान है?
अब तक जो हम गाड़ियां भेज रहे थे तो उनमें तो राशन का सामान था, रसोई का सामान, आटा, चावल, दालें। अब जो हम गाड़ियां भेज रहे हैं और आगे और भेजेंगे, तो अब हमारी कोशिश ये है कि अब वो चीज़ें पहुंचे जिनकी सिख भाइयों को अब आगे ज़रूरत पड़ेगी, जैसे खाद है, बीज है, जानवरों के लिए चारा है, डीजल है और बच्चों के लिए किताबें, कॉपियां, बैग है, या कुछ कैश दिया जाए ताकि वो हस्ब मौका अपनी ज़रूरत की तमाम चीज़ें खरीद सके। तो अब जाने वाली गाड़ियों में और आइंदा की गाड़ियों में हमारी कोशिश ये है कि अब आइंदा की ज़रूरियात जो सिख भाइयों को पेश आने वाली, उन ज़रूरतों का सामान भेजा जाए।
ये कितनी गाड़ियां आज भेजी जा रही हैं?
आज गाड़ियाँ पच्चीस के करीब भेजी जा रही हैं। और ये एक एरिया में नहीं, पूरे पंजाब के जो सैलाब ज़दा इलाके हैं, अजनाला, सुल्तानपुर लोधी, फिरोजपुर, कपूरथला, इधर नकोदर में सिद्धवा बहट, वहाँ के लोगों ने खुद हमसे राब्ता किया, अपनी लोकेशंस भेजी, मोबाइल नंबर भेजी, कांटेक्ट किया, अपनी ज़रूरत जाहिर की।
कौन सी एरिया में?
तो इन सब चीज़ों की बुनियाद पर हमने बाकायदा पहले तो अपने रजिस्टर में उन सब जगहों को नोट किया, जिम्मेदारान के नंबर नोट नोट किए हैं और अब उन्हीं की बुनियाद पर ये गाड़ियाँ मुख्तलिफ इलाकों में आज यहाँ से रवाना हो रही। और मैं शुक्रिया अदा करता हूँ जमीयत उलमा ज़िला ludhiana के जो हमारे ज़िम्मेदारान हैं, कारी डॉक्टर कारी यूसुफ साहब हैं, कारी हसीन साहब हैं, हाजी नौशाद आलम साहब हैं, हाजी फुरकान साहब हैं, मुफ्ती इनाम साहब हैं और जो हमारी इस जमीयत उलमा नामी संस्था के जो कौमी सदर हैं, कौमी अध्यक्ष मौलाना महमूद मदनी और महासचिव मौलाना हकीमुद्दीन साहब कासमी और ख़ास तौर से मेवात के जो हमारे ज़िम्मेदारान हैं हज़रत मौलाना याह्या करीमी साहब, मुफ्ती सलीम साहब, उन सब का शुक्र अदा करते हैं क्योंकि इन सब लोगों ने इस गोदाम को बनाने में, सामान को सेट करने में, इलाकों तक गाड़ी गाड़ियों को भिजवाने में बड़ी अपनी खिदमत अंजाम दी है, बड़ी मेहनत की है।
पहले भी यही आज राहत सामग्री दी जा रही है, कितनी गाड़ियां जो हैं वो आप रवाना कर रहे हैं और कहां कहां से गाड़ियां आई हैं?
बिस्मिल्लाहिर्रहमानिर्रहीम। आज ये जो राहत सामग्री का सामान पहुंचाया जा रहा है, ये आज नहीं पहुंचाया जा रहा। आज तो ये लगभग जो है पच्चीस गाड़ियां जमीयत उलमा हिंद के प्लेटफार्म से जिला ludhiana से निकाली जा रही है, खासी कला से जो हमारा गोदाम बना हुआ था। लेकिन वहाँ से मुस्तकिल यानी कि कंटिन्यू गाड़ियाँ जारी है। वो गाड़ियाँ उस बेस पे जा रही हैं कि बाकायदा पहले सर्वे कराया जाता है। ए, हमारे मुफ्ती साहब, हमारे कारी यासीन साहब, ये बाकायदा एक पूरी टीम बनी हुई है, वो जाके सर्वे करती है अलग अलग इलाकों में, जैसे रविदास हो गया, रमता हो गया, अजनाला हो गया, फिरोजपुर हो गया, सुल्तानपुर लोधी हो गया, इन इलाकों में जाके सर्वे करती है और जो ज़रूरतमंद लोग होते हैं उन तक फिर वो सामान उसी हिसाब से पहुंचाया जाता है।
राहत सामग्री में कौन कौन सा सामान जो मौजूद है?
राहत सामग्री में जैसे पहले सामान हमारा जा रहा था, उसमें आटा, दाल, चावल, जो घरेलू ज़रूरत का सामान था। अब जो सामान निकाला जा रहा है, जैसे बीज हो गया, खाद हो गया और तेल हो गया, इस तरह के जो ज़रूरत के सामान है, अब जैसे जैसे ज़रूरत पड़ रही है, पानी नीचे आ रहा है, उसी हिसाब से भी ज़रूरत के हिसाब से सामान निकाला जा रहा है।